ਜਿੱਥੋਂ ਤੱਕ ਸਾਧ ਸੰਗਤ ਰੱਖੜੀ ਦੇ ਤਿਉਹਾਰ ਦੀ ਮਹੱਤਤਾ ਹੈ ਨਾ, ਇਹਦੇ ਵਿੱਚ ਬੜੇ ਤਰ੍ਹਾਂ ਤਰ੍ਹਾਂ ਦੇ ਅੱਡੋ ਅੱਡੀ ਪ੍ਰਮਾਣ ਮਿਲਦੇ ਨੇ ਇਤਿਹਾਸ ਦੇ ਵਿੱਚ। ਇੱਕ ਜਿਹੜਾ ਪਹਿਲਾਂ ਸਕੂਲਾਂ ਦੇ ਵਿੱਚ ਵੀ ਸਿਲੇਬਸ ਵਿੱਚ ਪੜ੍ਹਾਇਆ ਜਾਂਦਾ ਸੀ ਵੀ ਬਹਾਦਰ ਸ਼ਾਹ ਨੇ ਜਦੋਂ ਚਿਤੌੜ ਦੇ ਉੱਤੇ ਹਮਲਾ ਕੀਤਾ ਨਾ, ਤੇ ਰਾਣਾ ਸਾਂਗਾ ਜਾਂ ਰਾਣਾ ਸੰਗਰਾਮ ਉਰਫ ਰਾਣਾ ਸਾਂਗਾ ਦੀ ਜਿਹੜੀ ਵਿਧਵਾ ਰਾਣੀ ਸੀ ਨਾ, karmvati, ਤੇ ਉਹਨੂੰ ਕਰਣਾਵਤੀ ਵੀ ਕਰਕੇ ਉਹਦਾ ਨਾਮ ਆਉਂਦਾ। ਮੁਗਲ ਬਾਦਸ਼ਾਹ ਨੂੰ ਉਹਨੇ ਰੱਖੜੀ ਭੇਜੀ ਸੀ। ਉਸ ਸਮੇਂ ਦੌਰਾਨ ਰਾਣੀ ਦਾ ਪੁੱਤਰ ਚਿਤੌੜ ਦੀ ਗੱਦੀ ਉੱਤੇ ਬੈਠਾ ਸੀ ਔਰ ਉਹਦੇ ਕੋਲ ਇੰਨੀ ਵੱਡੀ ਰਿਆਸਤ ਵੀ ਨਹੀਂ ਸੀ ਔਰ ਇੰਨੀ ਵੱਡੀ ਫੌਜ ਵੀ ਨਹੀਂ ਸੀ ਵੀ ਆਪਣੀ ਰਿਆਸਤ ਦੀ ਉਹ ਰੱਖਿਆ ਕਰ ਸਕਦਾ। ਫੌਜ ਵੀ ਚਾਹੀਦੀ ਸੀ। ਇਹੋ ਜਿਹੀ ਸਥਿਤੀ ਦੇ ਵਿੱਚ, ਇਹੋ ਜਿਹੀ ਅਵਸਥਾ ਦੇ ਵਿੱਚ, ਔਖੀ ਘੜੀ ਦੇ ਵਿੱਚ ਉਹਨੂੰ ਬੜੀ ਮਦਦ ਦੀ ਉਮੀਦ ਸੀ ਰਾਣੀ karmvati ਨੂੰ, ਕਰਣਾਵਤੀ ਵੀ ਉਹਦਾ ਨਾਮ ਆਉਂਦਾ ਹੈ। ਉਹਨੇ humayu ਨੂੰ ਇੱਕ ਗਾਨਾ ਭੇਜਿਆ ਸੀ, ਜਿਹਨੂੰ ਸ਼ਹੀਦੀ ਗਾਨਾ ਜਾਂ ਜੰਗ ਦਾ ਗਾਨਾ। ਜਦੋਂ ਪਹਿਲਾਂ ਸਮੇਂ ਹੁੰਦੇ ਸੀ, ਲੋਕ ਜੰਗ ਨੂੰ ਜਾਂਦੇ ਤੇ ਹੱਥਾਂ ਦੇ ਵਿੱਚ ਗੁੱਟਾਂ ਤੇ ਸ਼ਹੀਦੀ ਗਾਨੇ ਬੰਨ੍ਹਦੇ ਹੁੰਦੇ ਸੀ। ਉਹ karmvati ਨੇ ਜਾਂ ਕਰਣਾਵਤੀ ਨੇ ਉਹ ਗਾਨਾ humayu ਨੂੰ ਭੇਜਿਆ, ਜਿਸ ਨੂੰ ਬਾਦਸ਼ਾਹ ਨੇ ਨਾ ਆਪਣੇ ਬਾਂਹ ਤੇ ਬੰਨ੍ਹਿਆ ਤੇ ਸਵੀਕਾਰ ਕਰ ਲਿਆ ਤੇ ਉਹਦੀ ਮਦਦ ਕਰਨ ਦਾ ਪ੍ਰਣ ਕੀਤਾ। ਰਾਣੀ karmvati ਦੀ ਮਦਦ ਕਰਨ ਵਾਸਤੇ ਉਹਨੇ ਸੁਨੇਹਾ ਭੇਜ ਦਿੱਤਾ ਵੀ ਕੋਈ ਗੱਲ ਨਹੀਂ। humayu ਆਪਣੀ ਬੜੀ ਵੱਡੀ ਫੌਜ ਲੈ ਕੇ ਚਿਤੌੜ ਵੱਲ ਰਵਾਨਾ ਹੋ ਗਿਆ, ਤੁਰ ਪਿਆ ਚਿਤੌੜ ਵੱਲ। ਪਰ ਜਦੋਂ ਤੱਕ ਉਹ ਚਿਤੌੜ ਪਹੁੰਚਿਆ, ਰਾਣੀ karmvati ਨੇ ਜੌਹਰ ਦੇ ਵਿੱਚ, ਭਾਵ ਅੱਗ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਗਵਾ ਦਿੱਤੀ। ਕਾਰਨ ਇਹ ਸੀ ਵੀ ਫੌਜ ਬੜੀ ਵੱਡੀ ਸੀ ਤੇ humayu ਅਜੇ ਆਇਆ ਨਹੀਂ ਸੀ। ਇਹਨੂੰ ਇਹ ਲੱਗਦਾ ਸੀ ਵੀ ਮੈਂ ਕਿਤੇ ਗੁਲਾਮ ਨਾ ਹੋ ਜਾਵਾਂ, ਮੇਰੇ ਨਾਲ ਕੋਈ ਧੱਕਾ ਨਾ ਹੋ ਜਾਵੇ, ਤੇ ਇਹ ਅੱਗ ਵਿੱਚ ਸੜ ਕੇ ਇਹ ਮਰ ਗਈ। ਰਾਣੀ ਦੇ ਜੌਹਰ ਤੋਂ ਬਾਅਦ, ਮਰਨ ਤੋਂ ਬਾਅਦ ਬਹਾਦਰ ਸ਼ਾਹ ਨੇ ਚਿਤੌੜ ਦੇ ਉੱਤੇ ਕਬਜ਼ਾ ਕਰ ਲਿਆ।
ਇਹ ਸੁਣ ਕੇ ਨਾ humayu ਬੜੇ ਗੁੱਸੇ ਵਿੱਚ ਆ ਗਿਆ ਅਤੇ ਬਦਲਾ ਲੈਣ ਲਈ ਚਿਤੌੜ ਦੇ ਉੱਤੇ ਇਹਨੇ ਹਮਲਾ ਕਰ ਦਿੱਤਾ। ਬਹਾਦਰ ਸ਼ਾਹ ਤੇ humayu ਦਰਮਿਆਨ ਇਹ ਬੜੀ ਭਾਰੀ ਜਿਹੜੀ ਜੰਗ ਹੋਈ ਨਾ, ਇਹਦੇ ਵਿੱਚ humayu ਨੇ ਇਹ ਇਲਾਕਾ ਜਿੱਤ ਲਿਆ, ਬੜੀ ਵੱਡੀ ਜਿੱਤ ਪ੍ਰਾਪਤ ਕੀਤੀ। ਤੇ ਚਿਤੌੜ ਦਾ ਜਿਹੜਾ ਰਾਜ ਭਾਗ ਸੀ ਨਾ, ਉਹ ਦੁਬਾਰਾ ਰਾਣੀ karmvati ਦੇ ਪੁੱਤਰ ਨੂੰ, ਜਿਹਦਾ ਨਾਮ ਹੈ ਵਿਕਰਮਜੀਤ, ਨੂੰ ਦੇ ਦਿੱਤਾ। ਅਤੇ ਇਸ ਤਰ੍ਹਾਂ ਇਹ ਭੈਣ ਭਰਾ ਦਾ ਜਿਹੜਾ ਰਿਸ਼ਤਾ ਸੀ ਨਾ, ਇਹਨੂੰ ਪੱਕਿਆਂ ਕੀਤਾ। ਇੱਕ ਤਾਂ ਇਤਿਹਾਸ ਦੇ ਵਿੱਚ ਜ਼ਿਕਰ ਇਹ ਆਉਂਦਾ ਹੈ ਵੀ ਇਸ ਤਰ੍ਹਾਂ ਕਰਕੇ ਉਦੋਂ ਤੋਂ ਇਹ ਰੱਖੜੀ ਸ਼ੁਰੂ ਹੋਈ। ਤੇ ਦੂਸਰਾ ਇੱਕ ਹੋਰ ਪ੍ਰਮਾਣ ਮਿਲਦਾ ਭਵਿਸ਼ਤ ਪੁਰਾਣ ਦੇ ਵਿੱਚ। ਕਥਾ ਵਿੱਚ ਇਸ ਤਰ੍ਹਾਂ ਦੱਸਿਆ ਗਿਆ ਵੀ ਦੇਵਤਾ ਇੰਦਰ ਦੀ ਪਤਨੀ ਸੂਚੀ ਨੇ ਉਹਨਾਂ ਨੂੰ ਰੱਖੜੀ ਬੰਨ੍ਹੀ ਸੀ। ਦੇਵਤਾ ਇੰਦਰ ਦੀ ਪਤਨੀ ਸੂਚੀ ਨੇ ਉਹਨਾਂ ਨੂੰ ਰੱਖੜੀ ਬੰਨ੍ਹੀ ਸੀ। ਇੱਕ ਵਾਰ ਦੇਵਰਾਜ ਇੰਦਰ ਅਤੇ ਦੈਂਤਾਂ ਦੇ ਵਿੱਚ ਭਿਆਨਕ ਲੜਾਈ ਹੋਈ, ਤਾਂ ਦੇਵਰਾਜ ਦੀ ਪਤਨੀ ਸੂਚੀ ਜਿਹੜੀ ਹੈ, ਉਹਨੇ ਗੁਰੂ ਬ੍ਰਹਸਪਤੀ ਦੇ ਕਹਿਣ ਤੇ ਦੇਵਰਾਜ ਇੰਦਰ ਦੇ ਗੁੱਟ ਤੇ ਰੱਖਿਆ ਸੂਤਰ ਧਾਗਾ ਬੰਨ੍ਹ ਦਿੱਤਾ। ਹੁਣ ਪਹਿਲੀ ਜਿਹੜੀ ਆਪਾਂ ਸਾਖੀ ਸੁਣੀ ਹੈ, ਉਹਦੇ ਵਿੱਚ ਭੈਣ ਨੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹੀ ਹੈ। ਭਵਿਸ਼ਤ ਪੁਰਾਣ ਦੇ ਵਿੱਚ ਪਤਨੀ ਨੇ ਆਪਣੇ ਪਤੀ ਦੇ ਗੁੱਟ ਤੇ ਰੱਖੜੀ ਬੰਨ੍ਹੀ ਹੈ। ਫਿਰ ਇੰਦਰ ਨੇ ਇਸ ਰੱਖਿਆ ਸੂਤਰ ਦੀ ਖਾਤਰ ਉਹਦੀ ਤਾਕਤ ਦੇ ਨਾਲ ਆਪਣੀ ਤੇ ਆਪਣੀ ਸੈਨਾ ਦੀ ਜਾਨ ਬਚਾਈ। ਇੱਕ ਤੇ ਇਹ ਹੋ ਗਿਆ। ਇਸ ਤੋਂ ਅੱਗੇ ਜਿਹੜਾ ਇੱਕ ਹੋਰ ਪ੍ਰਮਾਣ ਮਿਲਦਾ ਹੈ ਮਹਾਭਾਰਤ ਵਿੱਚ, ਇੱਕ ਵਾਰ ਯੁਧਿਸ਼ਠਰ ਨੇ ਸ਼੍ਰੀ ਕ੍ਰਿਸ਼ਨ ਨੂੰ ਪੁੱਛਿਆ ਬਈ ਕੀ ਉਹ ਸਾਰੀਆਂ ਮੁਸੀਬਤਾਂ ਨੂੰ ਦੂਰ ਕਰ ਸਕਣਗੇ? ਕਿਰਪਾ ਕਰਕੇ ਇਹਦਾ ਕੋਈ ਹੱਲ ਸੁਣਾਓ, ਦੱਸੋ। ਤੇ ਉਦੋਂ ਕ੍ਰਿਸ਼ਨ ਜੀ ਨੇ ਯੁਧਿਸ਼ਠਰ ਨੂੰ ਇਹ ਕਿਹਾ ਸੀ ਕਿ ਆਪਣੇ ਸੈਨਿਕਾਂ, ਆਪਣੇ ਫੌਜੀਆਂ, ਆਪਣੇ ਸਿਪਾਹੀਆਂ ਨੂੰ ਰੱਖਿਆ ਦਾ ਧਾਗਾ ਬੰਨ੍ਹ ਦਿਓ, ਕ੍ਰਿਸ਼ਨ ਜੀ ਨੇ ਕਿਹਾ। ਇਸ ਤੋਂ ਬਾਅਦ ਯੁਧਿਸ਼ਠਰ ਨੇ ਆਪਣੀ ਸਾਰੀ ਫੌਜ ਦੇ ਗੁੱਟ ਦੇ ਉੱਤੇ ਉਹ ਰੱਖਿਆ ਸੂਤਰ ਬੰਨ੍ਹ ਦਿੱਤਾ, ਉਹ ਧਾਗਾ ਬੰਨ੍ਹ ਦਿੱਤਾ, ਜਿਸ ਤੋਂ ਬਾਅਦ ਯੁੱਧ ਜੰਗ ਦੇ ਵਿੱਚ ਯੁਧਿਸ਼ਠਰ ਦੀ ਸਾਰੀ ਸੈਨਾ ਜਿੱਤ ਗਈ। ਇਹ ਮਹਾਭਾਰਤ ਦੇ ਵਿੱਚ ਇਹ ਸਾਖੀ ਲਿਖੀ ਆਉਂਦੀ। ਇੱਕ ਸਾਖੀ ਹੋਰ ਆਉਂਦੀ ਹੈ ਇਹ ਜਿਹੜਾ rakshabandhan, ਰੱਖੜੀ ਦਾ ਤਿਉਹਾਰ ਹੈ ਨਾ, ਇਹ rakshabandhan ਹਿੰਦੂਆਂ ਦੇ ਲਈ ਇੱਕ ਬੜਾ ਮਹੱਤਵਪੂਰਨ ਤਿਉਹਾਰ ਹੈ। ਇਸ ਤਿਉਹਾਰ ਦੇ ਨਾਲ ਕਈ ਹੋਰ ਕਥਾਵਾਂ ਜਿਵੇਂ ਪਹਿਲਾਂ ਆਪਾਂ ਸੁਣੀਆਂ ਨੇ, ਅੱਗੇ ਵੀ ਇੱਥੋਂ ਹੀ ਇੱਕ ਮਹਾਕਾਵ ਮਹਾਭਾਰਤ ਤੋਂ ਉਤਪੰਨ ਹੋਇਆ ਹੈ। ਪੌਰਾਣਿਕ ਕਥਾਵਾਂ ਦੇ ਅਨੁਸਾਰ ਨਾ ਸੁਦਰਸ਼ਨ ਚੱਕਰ ਦੇ ਨਾਲ ਭਗਵਾਨ ਕ੍ਰਿਸ਼ਨ ਦੀ ਉਂਗਲ ਗਲਤੀ ਦੇ ਨਾਲ ਕੱਟੀ ਗਈ ਸੀ। ਇਹ ਦੇਖ ਕੇ ਦ੍ਰੌਪਦੀ ਨੇ ਖੂਨ ਜਿਹੜਾ ਉਂਗਲ ਦੇ ਵਿੱਚੋਂ ਖੂਨ ਵਹਿ ਰਿਹਾ ਸੀ ਨਾ, ਉਹਨੂੰ ਰੋਕਣ ਲਈ ਆਪਣੀ ਸਾੜੀ ਤੋਂ ਕੱਪੜਾ ਪਾੜ ਕੇ ਦਿੱਤਾ ਤੇ ਜ਼ਖਮ ਦੇ ਉੱਤੇ ਉਹ ਬੰਨ੍ਹ ਦਿੱਤਾ। ਭਗਵਾਨ ਕ੍ਰਿਸ਼ਨ ਨੇ ਇਸ ਤੋਂ ਪ੍ਰਭਾਵਿਤ ਹੋਏ, ਬੜੇ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਹਮੇਸ਼ਾ ਉਸ ਦੀ ਰੱਖਿਆ ਕਰਨ ਦਾ ਵਾਅਦਾ ਕੀਤਾ, ਵਚਨ ਦਿੱਤਾ। ਉਹਨਾਂ ਨੇ ਇਹ ਵਾਅਦਾ ਪੂਰਾ ਵੀ ਕੀਤਾ ਔਰ ਪੂਰਾ ਉਦੋਂ ਕੀਤਾ ਜਦੋਂ ਦ੍ਰੌਪਦੀ ਨੂੰ ਹਸਤਨਾਪੁਰ ਦੇ ਸ਼ਾਹੀ ਦਰਬਾਰ ਦੇ ਵਿੱਚ ਜਨਤਕ ਅਪਮਾਨ ਦਾ ਸਾਹਮਣਾ ਕਰਨਾ ਪਿਆ। ਇਹ ਕਈ ਕਥਾਵਾਂ ਇਸ ਤਰ੍ਹਾਂ ਦੀਆਂ ਰੱਖੜੀ ਦੇ ਤਿਉਹਾਰ ਨਾਲ ਜੁੜਦੀਆਂ ਨੇ। ਹੁਣ ਇੱਕ ਪਾਸੇ ਤੇ ਭਗਵਾਨ ਨੂੰ ਬੇਨਤੀ ਕੀਤੀ ਜਾਂ ਭਗਵਾਨ ਦੇ ਉਂਗਲ ਕੱਟਣ ਕਰਕੇ ਉਹਦੇ ਉੱਤੇ ਕੱਪੜਾ ਸਾੜੀ ਦਾ ਬੰਨ੍ਹਿਆ, ਇੱਕ ਪਾਸੇ ਇੱਕ ਫੌਜਦਾਰ ਆਪਣੀ ਫੌਜ ਦੀ ਰੱਖਿਆ ਵਾਸਤੇ ਭਗਵਾਨ ਨੂੰ ਬੇਨਤੀ ਕਰਦਾ ਹੈ ਵੀ ਫੌਜ ਦੀ ਰੱਖਿਆ ਕਿਵੇਂ ਹੋਏ, ਤੇ ਭਗਵਾਨ ਨੇ ਕਿਹਾ ਵੀ ਸਾਰਿਆਂ ਦੇ ਗੁੱਟਾਂ ਤੇ ਧਾਗੇ ਬੰਨ੍ਹ ਦਿਓ। ਹੁਣ ਇੱਥੇ ਤੇ ਇੱਥੋਂ ਇਹ ਸਮਝ ਆਉਂਦੀ ਹੈ ਮਹਾਭਾਰਤ ਦੇ ਅਨੁਸਾਰ ਵੀ ਜਿਹਦੇ ਹੱਥ ਤੇ, ਜਿਹਦੇ ਗੁੱਟ ਦੇ ਉੱਤੇ ਧਾਗਾ ਬੱਝਾ ਉਹਦੀ ਰੱਖਿਆ ਹੁੰਦੀ, ਉਹਨੇ ਦੂਜੇ ਦੀ ਕੀ ਕਰਨੀ, ਉਹ ਤੇ ਆਪਣੀ ਰੱਖਿਆ ਵਾਸਤੇ ਧਾਗੇ ਬੰਨ੍ਹਦਾ ਫਿਰਦਾ ਹੈ। ਇਹ ਮਹਾਭਾਰਤ ਦੇ ਵਿੱਚ। karmvati ਦੀ ਜੇ ਗੱਲ ਕਰੀਏ ਤੇ ਉਹਨੇ ਆਪਣੀ ਰੱਖਿਆ ਵਾਸਤੇ ਧਾਗਾ ਭੇਜ ਦਿੱਤਾ, ਤੇ ਕਿਤੇ ਪਤਨੀ ਜਿਹੜੀ ਹੈ ਉਹ ਆਪਣੇ ਪਤੀ ਨੂੰ ਧਾਗਾ ਬੰਨ੍ਹਦੀ ਹੈ ਰੱਖਿਆ ਵਾਸਤੇ। ਤੋ ਇਹ ਕਈ ਤਰ੍ਹਾਂ ਦੀਆਂ ਕਹਾਣੀਆਂ, ਸਾਖੀਆਂ ਹਿੰਦੂ ਇਤਿਹਾਸ ਦੇ ਵਿੱਚੋਂ ਮਿਲਦੀਆਂ ਨੇ, ਪਰ ਇਹ ਤੋਂ ਇਹ ਪ੍ਰਮਾਣ ਤਾਂ ਨਹੀਂ ਹੁੰਦਾ ਕਿ ਇਹ ਸੱਚੀ ਮੁੱਚੀ ਵੀ ਇਸ ਭੈਣ ਭਰਾ ਦੇ ਪਿਆਰ ਦਾ ਹੀ ਹੈ ਜਾਂ ਇਹ ਸਿੱਖਾਂ ਦਾ। ਔਰ ਜੇ ਖਾਲੀ ਰਾਣੀ karmvati ਦੀ ਗੱਲ ਕਰੀਏ ਜਿਹੜੀ ਸਿਲੇਬਸ ਵਿੱਚ ਪੜ੍ਹਾਈ ਜਾਂਦੀ ਹੈ, ਉੱਥੇ ਹਿੰਦੂ ਰਾਣੀ ਤੇ ਮੁਸਲਮਾਨ ਜਿਹੜਾ ਉਹ ਭਰਾ humayu ਬਣਿਆ।
ਪਰ ਅੱਜ ਇਹ ਤਿਉਹਾਰ ਸਿੱਖਾਂ ਦੇ ਵਿੱਚ ਇੰਨਾ ਕੁ ਪ੍ਰਚਲਿਤ ਹੋ ਗਿਆ, ਕੋਈ ਘਰ ਐਸਾ ਨਹੀਂ ਜਿੱਥੇ ਇਹ ਤਿਉਹਾਰ ਨਾ ਮਨਾਇਆ ਜਾਂਦਾ ਹੋਵੇ। ਪਰ ਮੇਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਉਦੋਂ ਤੱਕ ਮੇਰਾ ਤੇਜ ਪ੍ਰਤਾਪ ਸਾਰਾ ਹੀ ਖਾਲਸੇ ਦੇ ਉੱਤੇ ਹੈ, ਜਦੋਂ ਤੱਕ ਇਹ ਨਿਰਲੇਪ ਰਹਿੰਦਾ ਹੈ। ਤੇ ਜਦੋਂ ਰਲਗੱਡ ਹੋ ਗਿਆ ਤੇ ਫਿਰ ਕਹਿੰਦੇ, ਜਬ ਹੀ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਕਹਿੰਦੇ ਜਦੋਂ ਰਲਗੱਡ ਹੋ ਗਿਆ, ਤੇਰਾ ਤਿਉਹਾਰ ਵੀ ਮੈਂ ਮਨਾ ਲੈਣਾ, ਚੱਲ ਤੇਰਾ ਵੀ। ਕਈ ਤਿਉਹਾਰ ਐਸੇ ਜਿਹੜੇ ਸਿੱਖਾਂ ਨੂੰ ਪਤਾ ਹੀ ਨਹੀਂ ਵੀ ਇਹ ਚੱਲੇ ਕਿੱਥੋਂ ਨੇ, ਇਹਨਾਂ ਦਾ ਪਿਛੋਕੜ ਕੀ ਹੈ, ਪਤਾ ਹੀ ਨਹੀਂ। ਤੇ ਫਿਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਮੈਂ ਨਾ ਕਰੋ ਇਨਕੀ ਪ੍ਰਤੀਤ, ਫਿਰ ਮੈਨੂੰ ਇਹਨਾਂ ਤੇ ਭੋਰਾ ਵੀ ਭਰੋਸਾ ਨਹੀਂ। ਜਿਨ੍ਹਾਂ ਨੂੰ ਆਪਣੇ ਧਰਮ ਦਾ ਹੀ ਗਿਆਨ ਨਹੀਂ, ਜਿਹੜੇ ਬੰਦੇ ਆਪਣੇ ਧਰਮ ਤੇ ਹੀ ਨਹੀਂ ਚੱਲ ਸਕਦੇ, ਸਤਿਗੁਰੂ ਕਹਿੰਦੇ ਮੈਂ ਉਹਨਾਂ ਤੇ ਕੀ ਵਿਸ਼ਵਾਸ ਕਰਾਂ। ਗੁਰੂ ਤੋਂ ਬੰਦਾ ਬੇਮੁਖ ਹੋ ਜਾਂਦਾ ਹੈ। ਸੋ ਇਸ ਲਈ ਇਹਨਾਂ, ਠੀਕ ਹੈ, ਜਿਨ੍ਹਾਂ ਦਾ ਤਿਉਹਾਰ ਹੈ, ਹੁਣ ਈਦ ਹੈ, ਮੁਸਲਮਾਨ ਭਰਾਵਾਂ ਦੀ ਈਦ ਹੈ, ਮੁਬਾਰਕ ਹੈ ਉਹਨਾਂ ਨੂੰ, ਬੜੇ ਚਾਵਾਂ ਨਾਲ ਉਹ ਮਨਾਉਂਦੇ ਨੇ, ਨਮਾਜ਼ ਪੜ੍ਹਦੇ ਨੇ, ਖੁਦਾ ਦੀ ਇਬਾਦਤ ਕਰਦੇ ਨੇ। ਰਾਮ ਨੌਮੀ ਹੈ, ਕ੍ਰਿਸ਼ਨ ਜਨਮ ਅਸ਼ਟਮੀ ਹੈ, ਸ਼ਿਵਰਾਤਰੀ ਹੈ, ਹਿੰਦੂ ਵੀਰਾਂ ਦਾ ਤਿਉਹਾਰ ਹੈ, ਮਨਾਉਣ, ਮੁਬਾਰਕ ਹੈ, ਚੰਗੀ ਗੱਲ ਹੈ, ਮਨਾਉਣਾ ਚਾਹੀਦਾ ਵੀ। ਪਰ ਇੱਕ ਦੂਸਰੇ ਦੇ ਧਰਮਾਂ ਦੇ ਤਿਉਹਾਰ ਜਿਹੜੇ ਨੇ, ਆਪਣੇ ਜਿਹੜੇ ਧਾਰਮਿਕ ਤਿਉਹਾਰ ਛੱਡ ਛੱਡ ਕੇ ਦੂਸਰੇ ਤਿਉਹਾਰ ਮਨਾਉਣੇ। ਹੁਣ ਸਿੱਖਾਂ ਦੇ ਤਿਉਹਾਰ ਅਸਲ ਕਿਹੜੇ ਨੇ? ਵਿਸਾਖੀ, ਜਦੋਂ ਖਾਲਸੇ ਦਾ ਜਨਮ ਹੋਇਆ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ, ਗੁਰਤਾ ਗੱਦੀ ਦਿਹਾੜੇ, ਸਿੰਘਾਂ ਸ਼ਹੀਦਾਂ ਯੋਧਿਆਂ ਦੇ ਸ਼ਹੀਦੀ ਦਿਹਾੜੇ, ਇਹ ਨੇ ਤੇ ਧਾਰਮਿਕ ਤਿਉਹਾਰ ਮਨਾਓ। ਦੀਵਾਲੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਸੰਬੰਧਿਤ ਹੈ, ਮਨਾਓ। ਵਿਸਾਖੀ ਹੈ, ਖਾਲਸੇ ਦਾ ਜਨਮ ਦਿਹਾੜਾ ਹੈ, ਮਨਾਓ। ਚੰਗੀ ਗੱਲ ਹੈ। ਧਾਰਮਿਕ ਤਿਉਹਾਰ ਜੇ ਮਨਾਵਾਂਗੇ ਤੇ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਪਤਾ ਲੱਗੇਗਾ। ਪਰ ਜੇ ਆਪਣੇ ਅਸਲ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਛੱਡ ਛੱਡ ਕੇ ਹੋਰ ਹੀ ਤਿਉਹਾਰਾਂ ਦੇ ਪਿੱਛੇ ਤੁਰੇ ਫਿਰਾਂਗੇ, ਕਹਿੰਦੇ ਕੌਮ ਉਦੋਂ ਖਤਮ ਹੋ ਜਾਂਦੀ ਹੈ ਜਦੋਂ ਕੌਮ ਦੇ ਇਤਿਹਾਸ ਨੂੰ ਖਤਮ ਕਰ ਦਿੱਤਾ ਜਾਵੇ। ਔਰ ਇਹ ਬੜੀ ਵੱਡੀ ਸਾਜ਼ਿਸ਼ ਹੈ। ਸਾਡੇ ਧਾਰਮਿਕ ਤਿਉਹਾਰ ਜਿਹੜੇ ਉਹਨਾਂ ਨੂੰ ਛੱਡ ਛੱਡ ਕੇ ਛਡਾ ਦਿੱਤਾ ਗਿਆ ਔਰ ਅਸੀਂ ਲੋਕ ਛੱਡ ਛੱਡ ਕੇ ਹੋਰ ਹੀ ਤਿਉਹਾਰ ਮਨਾਉਣੇ ਸ਼ੁਰੂ ਕਰ ਦਿੱਤੇ।
ਇਸ ਲਈ ਇਹਨਾਂ ਸਾਜ਼ਿਸ਼ਾਂ ਤੋਂ ਬਚਣ ਦੀ ਲੋੜ ਹੈ ਔਰ ਜਿਹੜੇ ਸੱਚਮੁੱਚ ਵਿੱਚ ਧਾਰਮਿਕ ਤਿਉਹਾਰ ਹੈ ਉਹ ਮਨਾਈਏ। ਤੇ ਜਦੋਂ ਅਸੀਂ ਉਹ ਤਿਉਹਾਰ ਮਨਾਵਾਂਗੇ ਨਾ, ਫਿਰ ਕਲਗੀਧਰ ਦੀਆਂ ਰਹਿਮਤਾਂ ਮਿਹਰਾਂ ਹੋਣਗੀਆਂ। ਐ ਸਿੱਖਾ, ਜਿੱਦਣ ਤੂੰ ਆਪਣੇ ਸੱਚੇ ਰਾਹ ਤੇ ਤੁਰ ਪਏਗਾ, ਉਦਣ ਤੇਰੀ ਝੋਲੀ ਕਦੇ ਖਾਲੀ ਨਹੀਂ ਰਹੇਗੀ। ਹਰ ਪਾਸਿਓਂ ਚੜ੍ਹਦੀ ਕਲਾ, ਬਰਕਤਾਂ ਤੇ ਰਹਿਮਤਾਂ ਦੇ ਨਾਲ ਹੀ ਤੇਰੀ ਝੋਲੀ ਭਰੀ ਜਾਏਗੀ ਔਰ ਹਮੇਸ਼ਾ ਚੜ੍ਹਦੀ ਕਲਾ ਤੇਰੀ ਰਹੇਗੀ।